ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਕੁਝ ਪੋਸਟਾਂ ਆਈਆਂ ਨੇ ਜਿਹੜੀਆਂ ਕਿ ਨਰਸਾਂ ਦੀ ਭਰਤੀ ਹੋਏਗੀ ਸਰਕਾਰੀ ਹਸਪਤਾਲਾਂ ਦੇ ਵਿੱਚ। ਉਹਦੇ ਲਈ ਕਿਵੇਂ ਫਾਰਮ ਭਰਨਾ ਹੈ, ਕੀ ਆਖਰੀ ਮਿਤੀ ਰਹੇਗੀ ਅਤੇ ਉਹਦੀ ਫੀਸ ਕਿੰਨੀ ਹੈ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਦੋਸਤੋ, ਵੀਡੀਓ ਨੂੰ ਲਾਸਟ ਤੇ ਤੱਕ ਜ਼ਰੂਰ ਦੇਖ ਲੈਣਾ ਤਾਂ ਕਿ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚਾਈ ਜਾ ਸਕੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਆਉਣ ਵਾਲੀਆਂ ਭਰਤੀਆਂ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਹਰ ਇੱਕ ਫਾਰਮ ਨੂੰ ਚੰਗੇ ਤਰੀਕੇ ਦੇ ਨਾਲ ਭਰ ਸਕੋ। ਤਾਂ ਚਲੋ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿਹੜੀਆਂ ਪੋਸਟਾਂ ਨੇ ਤੇ ਇਹਨਾਂ ਨੂੰ ਕਿਵੇਂ ਫਿਲ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਇਹ ਪੋਸਟਾਂ ਹੈਗੀਆਂ ਨੇ ਦੋਸਤੋ, ਗਵਰਨਮੈਂਟ ਮੈਡੀਕਲ ਹਸਪੀਟਲ ਚੰਡੀਗੜ੍ਹ। ਤਾਂ ਦੇਖੋ ਜੀ, ਇਹ ਜਿਹੜੀਆਂ ਪੋਸਟਾਂ ਨੇ 3B 32 sector ਦੇ ਵਿੱਚ ਹੈਗੀਆਂ ਨੇ ਚੰਡੀਗੜ੍ਹ। ਤਾਂ ਦੇਖੋ ਜੀ, ਪਬਲਿਕ ਅਪਾਇੰਟਮੈਂਟ ਨੋਟਿਸ ਹੈਗਾ, last date for receipt online 7/5/2025। ਤਾਂ ਮਤਲਬ ਕਿ ਇਹ ਪੰਜਵੇਂ ਮਹੀਨੇ ਦੀ 7 ਤਰੀਕ ਤੱਕ ਆਪਾਂ ਪੋਸਟਾਂ ਭਰ ਸਕਦੇ ਹਾਂ। ਗਰੁੱਪ ਬੀ ਦੀਆਂ ਪੋਸਟਾਂ ਨੇ। ਆਪਾਂ ਕੈਟਾਗਰੀ ਵਾਈਜ਼ ਵੰਡ ਕਰੀਏ ਇਹਨਾਂ ਦੀ ਤਾਂ ਜਨਰਲ ਦੀਆਂ 212 ਪੋਸਟਾਂ ਬਣਦੀਆਂ ਨੇ, ਐਸਸੀ ਦੀਆਂ 47, OBC NCL 123 ਪੋਸਟਾਂ ਬਣਦੀਆਂ ਨੇ। ਇਸੇ ਤਰ੍ਹਾਂ EWS ਦੇ ਕੋਟੇ ਦੇ ਵਿੱਚ 42 ਨੇ ਔਰ PWBD ਦੀਆਂ ਪੋਸਟਾਂ 16 ਨੇ। ਟੋਟਲ 424 ਪੋਸਟਾਂ ਬਣ ਜਾਂਦੀਆਂ ਨੇ। ਇਨਕਰੀਜ਼ ਔਰ ਡਿਕਰੀਜ਼ ਹੋ ਸਕਦੀਆਂ ਨੇ ਵੈਕੈਂਸੀਜ਼। ਆ ਦੇਖੋ, ਲਿਖਿਆ ਉਹਨਾਂ ਨੇ ਪਹਿਲੇ ਹੀ, number of vacancies subject to variation and any increase or decrease, ਮਤਲਬ ਕਿ ਇਹ ਘਟਾਈਆਂ ਜਾਂ ਵਧਾਈਆਂ ਵੀ ਜਾ ਸਕਦੀਆਂ ਨੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਿਹੜੀ ਨੇ ਆਪਾਂ ਫੰਕਸ਼ਨਲ ਰਿਕੁਆਇਰਮੈਂਟ ਹੈਗੀ ਹੈ ਜਿਹੜਾ ਸਿਟਿੰਗ, ਇਹ ਤਾਂ ਦੋਸਤੋ ਆਪਾਂ ਨੂੰ ਪਤਾ ਲੱਗਿਆ। ਹੁਣ ਆਪਾਂ ਦੇਖਦੇ ਹਾਂ ਏਜ ਲਿਮਿਟ ਜਿਹੜੀ ਹੈ 18 ਤੋਂ 30 ਹੈ, ਠੀਕ ਹੈ ਜੀ। ਐਪਲੀਕੇਸ਼ਨ ਫੀਸ ਹੈ ਜਿਹੜੀ ਉਹ ਹੈਗੀ ਹੈ ਜਨਰਲ ਦੇ ਲਈ 1000 ਰੁਪਏ, ਠੀਕ ਹੈ ਜੀ। ਉਹ ਜਨਰਲ ਦੇ ਵਿੱਚ ਇਹਨਾਂ ਨੇ OBC, NCL, EWS ਵੀ ਰੱਖਿਆ। ਸਿਰਫ SC ਦੇ ਲਈ 800 ਫੀਸ ਹੈ ਔਰ ਪਰਸਨ ਵਿਦ ਡਿਸੇਬਿਲਿਟੀ ਉਹਨਾਂ ਦੇ ਲਈ ਫ੍ਰੀ ਆਫ ਕੋਸਟ ਹੈ। The candidate willing to apply should visit GMCH website. The click on vacancies on the site can be accessed by typing http gmchgovernment.in jobs and training for further details, online application, pay scale, eligibility criteria and term and condition, etc. In case of technical assistance difficulty, inquiry regarding submission of online application from candidate can send email at dmerut2021@gmail.com। ਤਾਂ ਤੁਹਾਨੂੰ ਜੇਕਰ ਕੋਈ ਵੀ ਟੈਕਨੀਕਲ ਪ੍ਰੋਬਲਮ ਆਉਂਦੀ ਹੈ ਫਾਰਮ ਨੂੰ ਫਿਲ ਕਰਨ ਦੇ ਵਿੱਚ, ਫਾਰਮ ਫਿਲ ਨਹੀਂ ਹੋ ਰਿਹਾ, ਫੀਸ ਫਿਲ ਨਹੀਂ ਹੋ ਰਹੀ ਜਾਂ ਅਦਰ, ਤਾਂ ਤੁਸੀਂ ਇਸ ਜੀਮੇਲ ਤੇ ਅਕਾਊਂਟ 'ਤੇ ਮੇਲ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਇਹ ਪੋਸਟਾਂ ਨੇ, ਇਹਨਾਂ ਨੂੰ ਜ਼ਰੂਰ ਫਿਲ ਕਰਨਾ ਜਿਨ੍ਹਾਂ ਬੱਚਿਆਂ ਨੇ ਨਰਸਿੰਗ ਦੇ ਕੋਰਸਿਸ ਕੀਤੇ ਹੋਏ ਨੇ। ਸੋ ਇਹ ਬਹੁਤ ਵਧੀਆ ਪੋਸਟ ਨੇ, ਗਵਰਨਮੈਂਟ ਹਸਪੀਟਲ ਮੈਡੀਕਲ ਕਾਲਜ ਦੇ ਵਿੱਚ ਨੇ, ਨਾਲ ਹੀ ਹਸਪੀਟਲ ਹੈ। ਸੋ ਉੱਥੇ ਤੁਹਾਡੀ ਟ੍ਰੇਨਿੰਗ ਦੇ ਨਾਲ ਨਾਲ ਵਧੀਆ ਸੈਲਰੀ ਵੀ ਦਿੱਤੀ ਜਾਵੇਗੀ ਜਿਨ੍ਹਾਂ ਬੱਚਿਆਂ ਕੋਲ ਇਹ ਕੁਆਲੀਫਿਕੇਸ਼ਨ ਹੈ ਜੋ ਕਿ ਇਹਨਾਂ ਪੋਸਟਾਂ ਦੇ ਲਈ ਚਾਹੀਦੀ ਹੁੰਦੀ ਹੈ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦੇਣਾ ਜਿਹੜੇ ਕਿ ਮੈਡੀਕਲ ਲਾਈਨ ਦੇ ਵਿੱਚ ਨੇ। ਧੰਨਵਾਦ।